ਧੂੜ ਮਿੱਟੀ ਵਿੱਚ ਰੁੱਖਾਂ ਹੇਠ ਤੱਪੜਾਂ 'ਤੇ ਬਹਿ ਕੇ ਪੜ੍ਹੇ ਹੋਏ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਅੱਜ ਜੱਜ, ਵਕੀਲ ਜਾਂ ਹੋਰ ਉੱਚ ਅਹੁਦਿਆਂ ਤੋਂ ਰਿਟਾਇਰ ਹੋ ਰਹੇ ਨੇ। ਕੁਝ ਅੰਗਰੇਜ਼ਾਂ ਦੇ ਦੇਸ਼ ਵਾਸੀ ਨੇ। ਪਰ ਹੁਣ ਸਿੱਖਿਆ ਤੋਂ ਪਹਿਲਾਂ ਰੇਪੂਟੇਸ਼ਨ ਜ਼ਰੂਰੀ ਹੋ ਚੁੱਕੀ, ਜਿਹੜੀ ਲੋਕਾਂ ਨੂੰ ਉਹਨਾਂ ਉੱਚੀਆਂ ਇਮਾਰਤਾਂ ਵਿੱਚੋਂ ਹੀ ਲੱਭਦੀ ਹੈ ਜਿੱਥੇ ਬੱਚੇ ਬੱਚੇ ਲਈ ਸ਼ਾਹੀ ਮਾਹੌਲ ਹੋਵੇ, ਜਿੱਥੋਂ ਬੱਚਿਆਂ ਨੂੰ ਧੂੜ ਮਿੱਟੀ ਅਤੇ ਮਿਹਨਤ ਮਜ਼ਦੂਰੀ ਤੋਂ ਨਫ਼ਰਤ ਪੈਦਾ ਹੋਣ ਲੱਗੇ ਅਤੇ ਉਹ ਕੰਮ ਕਰਨ ਵਾਲੇ ਨਹੀਂ, ਸਗੋਂ ਕੁਰਸੀਆਂ 'ਤੇ ਬਹਿ ਕੇ ਹੋਰਾਂ ਤੋਂ ਕੰਮ ਕਰਵਾਉਣ ਵਾਲੇ ਬਣਨ ਦੇ ਸੁਪਨੇ ਦੇਖਣ ਲੱਗ ਪੈਣ। ਸੋ ਸਧਾਰਨ ਸਕੂਲਾਂ ਵਿੱਚ ਬੱਚੇ ਪੜ੍ਹਾਉਂਦੇ ਹੋਏ ਮਾਪਿਆਂ ਲਈ ਸ਼ਰੀਕਾਂ ਨੂੰ, ਗੁਆਂਢੀਆਂ ਜਾਂ ਰਿਸ਼ਤੇਦਾਰਾਂ ਨੂੰ ਆਪਣੀ ਸ਼ਕਲ ਦਿਖਾਉਣੀ ਮੁਸ਼ਕਲ ਹੋ ਜਾਂਦੀ ਹੈ। ਇਹ ਸੰਬੰਧਿਤ ਸਮੱਸਿਆ ਦੇ ਉੱਤੇ ਘੱਟੋ ਘੱਟ ਸ਼ਬਦਾਂ ਦੇ ਵਿੱਚ ਟਿੱਪਣੀ ਕੀਤੀ ਹੈ, ਪਰ ਜੇਕਰ ਵਿਸਥਾਰ ਦੇ ਵਿੱਚ ਗੱਲ ਕਰੀਏ ਤਾਂ ਇਸ ਉੱਤੇ ਪੂਰੀ ਇੱਕ ਕਿਤਾਬ ਲਿਖੀ ਜਾ ਸਕਦੀ ਹੈ।